Amritsar ਖਾਸਾ ਦੇ ਪਿੰਡ ਚੱਕ ਮੁਕੰਦ ਵਿੱਖੇ ਆਪਸੀ ਰੰਜਿਸ਼ ਨੂੰ ਲੈ ਕੇ ਨੌਜਵਾਨਾਂ ਵੱਲੋਂ ਇੱਕ ਘਰ ਤੇ ਚਲਾਏ ਗਏ ਇੰਟਾ ਰੋੜੇ। ਇਸ ਮੌਕੇ ਤੇ ਖਾਸਾ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੂਰੀ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। Bureau report.
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਬਲਕਾਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਚੱਕ ਮੁਕੰਦ ਜੀ।
ਤੇ ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਪਿੱਛੇ 4 ਮਹੀਨੇ ਪਹਿਲਾਂ ਸਾਡਾ ਝਗੜਾ ਹੋਇਆ ਵਿਆਹ ਦੇ ਵਿੱਚ। ਉਹ ਸਾਡੇ ਮੁੰਡਾ ਸਿਰ ਪਾੜਦਾ, ਇਹਨੇ ਪੁਰਾਣੀ ਕੋ ਖਹਿਬਾਜੀ ਚੱਲਦੀ ਆਈ।
ਕਿਹਨਾਂ ਦੇ ਨਾਲ ਝਗੜਾ ਹੋਇਆ?
ਇਹ ਸਾਡਾ ਨਿਰਮਲ ਸਿੰਘ ਉਹਦਾ ਮੁੰਡਾ ਇੱਕ, ਇੱਕ ਬਿੰਦਾ ਝਰਮਲ ਫੌਜੀ।
ਕਿੱਥੇ ਰਹਿੰਦੇ ਨੇ ਜੀ ਉਹ?
ਇਹ ਗੁਰਦੁਆਰੇ ਪੀਲੇ ਪਾਸੇ ਰਹਿੰਦੇ ਜੀ।
ਚੱਕ 'ਚ ਰਹਿੰਦੇ ਨੇ?
ਚੱਕ ਮੁਕੰਦ ਰਹਿੰਦੇ।
ਅੱਛਾ ਜੀ, ਫੇਰ ਜੀ?
ਫਿਰ ਜੀ ਇਹਨਾਂ ਦੀ ਲਾਗਤਬਾਜੀ ਪਿੱਛੇ ਹੋਈ ਤੇ ਇਹਨਾਂ ਕਿਤੇ ਖੋਹਬਾਜੀ ਕੀਤੀ। ਅਸੀਂ ਬਾਹਰੋਂ ਚੌਲ ਵੇਚ ਕੇ ਗਏ, ਇਹਨਾਂ ਆ ਕੇ ਮੇਰੀ, ਮੈਂ ਘਰ ਨਹੀਂ, ਮੇਰੀਆਂ ਨੌਹਾਂ ਤੇ ਆ ਕੇ ਨਾ ਹਮਲਾ ਕਰ ਦਿੱਤਾ ਇੱਟ ਵੱਟੇ ਦਾ।
ਕਿੱਦਣ ਜੀ, ਕਿੱਦਣ?
ਇਹ ਰਾਤੀ ਹੈ ਜੀ 10 ਵਜੇ ਨਾਲ ਜੀ।
ਠੀਕ। ਕਿੰਨੇ ਕੁ ਜਾਣੇ ਸੀਗੇ ਜੀ?
ਇਹ 25-30 ਜਣੇ ਜੀ।
ਠੀਕ।
ਗੁਰਦੁਆਰੇ ਸਾਹਿਬ ਉੱਤੇ ਚੜ੍ਹ ਕੇ ਜੁੱਤੀਆਂ ਲੈ ਕੇ ਗੁਰਦੁਆਰੇ ਸਾਹਿਬ ਦੇ ਉੱਤੇ ਚੜ੍ਹ ਕੇ ਇੱਟ ਵੱਟਾ ਸਾਡੇ ਸਾਹਮਣੇ ਘਰ ਚਲਾਇਆ।
ਠੀਕ ਹੈ, ਤੇ ਇਹ ਪੁਰਾਣੀ ਰੰਜਿਸ਼ ਚੱਲਦੀ ਆ ਰਹੀ?
ਇਹ ਪੁਰਾਣੀ ਹਾਰ ਜੀ, ਪੁਰਾਣੀ ਚੱਲਦੀ ਹੋਈ ਹੈ ਜੀ।
ਤੇ
ਅੱਗੇ 4-5 ਸਾਲ ਪਹਿਲਾਂ ਵੀ ਸਾਡੇ ਇਹਨਾਂ ਨੇ ਇੱਟ ਵੱਟਾ ਬਹੁਤ ਜ਼ਿਆਦਾ ਚਲਾਤਾ ਸੀ, ਸਾਡੇ ਪਰਚੇ ਹੋ ਗਏ, ਇਹਨਾਂ ਪੰਚਾਇਤ ਸਾਡਾ ਰਾਜੀਨਾਮਾ ਕੀਤਾ ਤੇ ਫਿਰ 2-3 4 ਸਾਲ ਫਿਰ ਇਹਨਾਂ ਸਾਡੇ ਹਮਲਾ ਕਰ ਦਿੱਤਾ।
ਵਜ੍ਹਾ ਕੀ ਹੈ ਜੀ?
ਵਜ੍ਹਾ ਜੀ ਪੁਰਾਣੀ ਖੈਹ ਕੋਈ ਚੱਲਦੀ ਆਉਂਦੀ ਨਹੀਂ।
ਠੀਕ ਹੈ।
ਹਾਂਜੀ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਕਿਸੇ?
ਨੁਕਸਾਨ ਸਾਡਾ ਕੋਈ ਨਹੀਂ ਹੋਇਆ ਜੀ, ਚਲੋ ਮਹਾਰਾਜ ਦੀ ਕਿਰਪਾ ਸਾਡਾ ਬਚਾਅ ਹੋ ਗਿਆ। ਮੈਂ ਤੇ ਘਰੋਂ ਨਹੀਂ ਆ, ਮੈਂ ਆਪਣੀ ਆਇਆ, ਮੇਰੀ ਨੂੰਹ ਨੇ ਵੱਡੀ ਨੇ ਫੋਨ ਕੀਤਾ ਪਰ ਡੈਡੀ ਛੇਤੀ ਆ ਘਰ ਆ, ਤੇ ਮੈਂ ਭੱਜ ਗਿਆ। ਕੀ ਗੱਲ? ਤੇ ਮੈਂ ਆਪਣੀ ਨੂੰਹ ਨੂੰ, ਮੇਰੇ ਛੋਟੇ ਛੋਟੇ ਪੋਤਰੀ ਪੋਤਰੇ ਸੀ, ਤੇ ਨੂੰਹ ਨੂੰ ਫੜ ਕੇ ਮੈਂ ਅੰਦਰ ਵਾੜ ਦਿੱਤਾ ਤੇ ਸਾਡਾ ਗੇਟ ਟੱਪਣ ਆਉਣ ਪਏ ਤੇ ਫਿਰ ਅਸੀਂ ਥੋੜ੍ਹਾ ਕੀਤਾ ਜੀ, ਫਿਰ ਅੱਗੇ ਲਾ ਕੇ ਸਾਡੇ ਇੱਟ ਵੱਟਾ ਚਲਾਉਣ ਡੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਜੀ?
ਨਾ, ਪੁਲਿਸ ਨੂੰ ਕੰਪਲੇਂਟ ਕੀਤੀ ਜੀ, ਉਹਨਾਂ ਕੋਈ ਕਾਰਵਾਈ ਨਹੀਂ ਪਾਈ ਜੀ।
ਅਜੇ ਤੱਕ ਕੋਈ ਦੇਖਣ ਆਏ ਨੇ ਜੀ ਉਹ?
ਨਹੀਂ, ਕੋਈ ਕਾਰਵਾਈ ਨਹੀਂ ਪਈ ਉਹਨਾਂ ਨੇ। ਨਹੀਂ, ਕੋਈ ਨਹੀਂ। ਰਾਤੀ ਇਹੀ ਕੀਤੀ, ਰਾਤੀ ਦੋ ਵਾਰੀ ਆਇਆ ਸੀ ਦੇਖਣ, ਹੁਣ ਸਵੇਰ ਦਾ 11 ਵਜੇ ਚਲੇ, ਕੋਈ ਇਹਨਾਂ ਕਾਰਵਾਈ ਨਹੀਂ ਪਾਈ।
ਠੀਕ ਹੈ। ਹਜੇ ਤੱਕ ਕੋਈ ਆਪਣਾ ਕੋਈ ਬੰਦੇ ਵਗੈਰਾ ਚੁੱਕੇ ਨਹੀਂ?
ਨਹੀਂ, ਕੋਈ ਬੰਦਾ ਨਹੀਂ ਚੁੱਕਿਆ ਜੀ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਜੋ ਗੁਰੂ ਘਰ ਨੇ ਜੋੜੇ ਲੈ ਕੇ ਚੜ੍ਹੇ ਆ, ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਜੋ ਸਾਡੇ ਘਰ ਇੱਟ ਵੱਟਾ ਮੇਰੀਆਂ ਨੂੰਹ ਨੇ ਹਮਲਾ ਕੀਤਾ, ਉਹਨਾਂ ਨੂੰ ਸਜ਼ਾ ਮਿਲਦੀ ਜਾਵੇ।